ਨੌਕਰੀ ਨਾ ਜਾਈਂ, ਨੌਕਰੀ ਨਾ ਜਾਈਂ ਵੇ ਅੜਿਆ ਸੱਤਾਂ ਰੰਨਾਂ ਵਾਲਿਆ, ਨੌਕਰੀ ਨਾ ਜਾਈਂ। ਪਹਿਲੀ ਫੜਿਆ ਮੁੱਛੋਂ, ਦੂਜੀ ਸੱਤ ਚਪੇੜਾਂ ਮਾਰੀਆਂ, ਤੀਜੀ ਵੜ ਗਈ ਅੰਦਰ, ਤੀਜੀ ਵੜ ਗਈ ਅੰਦਰ, ਚੌਥੀ ਬਾਹਰੋਂ ਕੁੰਡਾ ਮਾਰਿਆ, ਪੰਜਵੀਂ ਕੱਢਦੀ ਏ ਗਾਲ੍ਹਾਂ, ਪੰਜਵੀਂ ਕੱਢਦੀ ਗਾਲ੍ਹਾਂ, ਛੇਵੀਂ ਚੜ੍ਹ ਚੁਬਾਰੇ ਬੈਠ ਗਈ, ਸੱਤਵੀਂ ਸ਼ਾਵਾ ਕਰਮਾਂ ਵਾਲਿਆ, ਨੌਕਰੀ ਨਾ ਜਾਈਂ, ਨੌਕਰੀ ਨਾ ਜਾਈਂ ਵੇ ਅੜਿਆ ਸੱਤਾਂ ਰੰਨਾਂ ਵਾਲਿਆ, ਨੌਕਰੀ ਨਾ ਜਾਈਂ। ਤੁਰਿਆ ਤੁਰਿਆ ਜਾਂਦਾ ਮੇਰੇ ਮੋਢੇ ਤੇ ਬੰਦੂਕ ਵੇ, ਖਿੱਚ ਕੇ ਨਾ ਮਾਰੀਂ, ਖਿੱਚ ਕੇ ਨਾ ਮਾਰੀਂ ਮੇਰੀ ਜਿੰਦੜੀ ਮਲੂਕ ਵੇ, ਖਿੱਚ ਕੇ ਨਾ ਮਾਰੀਂ। ਨੌਕਰੀ ਨਾ ਜਾਈਂ ਵੇ ਅੜਿਆ ਸੱਤਾਂ ਰੰਨਾਂ ਵਾਲਿਆ, ਨੌਕਰੀ ਨਾ ਜਾਈਂ। ਪਹਿਲੀ ਫੜਿਆ ਮੁੱਛੋਂ, ਦੂਜੀ ਸੱਤ ਚਪੇੜਾਂ ਮਾਰੀਆਂ, ਤੀਜੀ ਵੜ ਗਈ ਅੰਦਰ, ਤੀਜੀ ਵੜ ਗਈ ਅੰਦਰ, ਚੌਥੀ ਬਾਹਰੋਂ ਕੁੰਡਾ ਮਾਰਿਆ, ਪੰਜਵੀਂ ਕੱਢਦੀ ਏ ਗਾਲ੍ਹਾਂ, ਪੰਜਵੀਂ ਕੱਢਦੀ ਏ ਗਾਲ੍ਹਾਂ, ਛੇਵੀਂ ਚੜ੍ਹ ਚੁਬਾਰੇ ਬੈਠ ਗਈ, ਸੱਤਵੀਂ ਸ਼ਾਵਾ ਕਰਮਾਂ ਵਾਲਿਆ, ਨੌਕਰੀ ਨਾ ਜਾਈਂ, ਨੌਕਰੀ ਨਾ ਜਾਈਂ ਵੇ ਅੜਿਆ ਸੱਤਾਂ ਰੰਨਾਂ ਵਾਲਿਆ, ਨੌਕਰੀ ਨਾ ਜਾਈਂ। ਤੁਰਿਆ ਤੁਰਿਆ ਜਾਂਦਾ ਵੇ ਮੈਂ ਖੜ੍ਹੀ ਸਾਂ ਵੱਟ ਤੇ, ਮੋਟੇ ਮੋਟੇ ਹੰਝੂ, ਮੋਟੇ ਮੋਟੇ ਹੰਝੂ ਮੇਰੇ ਗੋਰੇ ਗੋਰੇ ਪੱਟ ਤੇ। ਤੁਰਿਆ ਤੁਰਿਆ ਜਾਂਦਾ, ਤੁਰਿਆ ਤੁਰਿਆ ਜਾਂਦਾ ਵੇ ਮੈਂ ਖੜ੍ਹੀ ਸਾਂ ਵੱਟ ਤੇ, ਮੋਟੇ ਮੋਟੇ ਹੰਝੂ, ਮੋਟੇ ਮੋਟੇ ਹੰਝੂ ਮੇਰੇ ਗੋਰੇ ਗੋਰੇ ਪੱਟ ਤੇ। ਨੌਕਰੀ ਨਾ ਜਾਈਂ, ਨੌਕਰੀ ਨਾ ਜਾਈਂ ਵੇ ਅੜਿਆ ਸੱਤਾਂ ਰੰਨਾਂ ਵਾਲਿਆ, ਨੌਕਰੀ ਨਾ ਜਾਈਂ। ਪਹਿਲੀ ਫੜਿਆ ਮੁੱਛੋਂ, ਦੂਜੀ ਸੱਤ ਚਪੇੜਾਂ ਮਾਰੀਆਂ, ਤੀਜੀ ਵੜ ਗਈ ਅੰਦਰ, ਤੀਜੀ ਵੜ ਗਈ ਅੰਦਰ, ਚੌਥੀ ਬਾਹਰੋਂ ਕੁੰਡਾ ਮਾਰਿਆ, ਪੰਜਵੀਂ ਕੱਢਦੀ ਏ ਗਾਲ੍ਹਾਂ, ਪੰਜਵੀਂ ਕੱਢਦੀ ਏ ਗਾਲ੍ਹਾਂ, ਛੇਵੀਂ ਚੜ੍ਹ ਚੁਬਾਰੇ ਬੈਠ ਗਈ, ਸੱਤਵੀਂ ਸ਼ਾਵਾ ਕਰਮਾਂ ਵਾਲਿਆ, ਨੌਕਰੀ ਨਾ ਜਾਈਂ, ਨੌਕਰੀ ਨਾ ਜਾਈਂ ਵੇ ਅੜਿਆ ਸੱਤਾਂ ਰੰਨਾਂ ਵਾਲਿਆ, ਨੌਕਰੀ ਨਾ ਜਾਈਂ। ਤੁਰਿਆ ਤੁਰਿਆ ਜਾਂਦਾ ਵੇ ਮੈਂ ਖੜ੍ਹੀ ਸਾਂ ਖੂਹ ਤੇ, ਮੋਟੇ ਮੋਟੇ ਹੰਝੂ, ਮੋਟੇ ਮੋਟੇ ਹੰਝੂ ਮੇਰੇ ਗੋਰੇ ਗੋਰੇ ਮੂੰਹ ਤੇ। ਤੁਰਿਆ ਤੁਰਿਆ ਜਾਂਦਾ, ਤੁਰਿਆ ਤੁਰਿਆ ਜਾਂਦਾ ਵੇ ਮੈਂ ਖੜ੍ਹੀ ਸਾਂ ਖੂਹ ਤੇ, ਮੋਟੇ ਮੋਟੇ ਹੰਝੂ, ਮੋਟੇ ਮੋਟੇ ਹੰਝੂ ਮੇਰੇ ਗੋਰੇ ਗੋਰੇ ਮੂੰਹ ਤੇ। ਨੌਕਰੀ ਨਾ ਜਾਈਂ, ਨੌਕਰੀ ਨਾ ਜਾਈਂ ਵੇ ਅੜਿਆ ਸੱਤਾਂ ਰੰਨਾਂ ਵਾਲਿਆ, ਨੌਕਰੀ ਨਾ ਜਾਈਂ।